ਭਾਜੀ, ਕੋਈ ਬੰਦੇ ਦੀ ਗੱਲ ਕਰੋ ਮੇਰੇ ਨਾਲ। ਉਹ ਬੰਦਾ ਜਿਹੜਾ ਮਾਂ, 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 ਮਾਂ ਕਰਕੇ ਪੈਰਾਂ 'ਚ ਪੈਂਦਾ ਹੁੰਦਾ ਸੀਗਾ, ਹੁਣ ਉਹਦੀ ਗੱਲ ਕਰ ਰਹੇ ਜੇ ਤੁਸੀਂ?
ਉਹਦੇ ਤੇ ਕੇਸ ਕੀਤਾ ਨਾ ਮੈਡਮ ਨਵਜੋਤ ਕੌਰ ਸਿੱਧੂ ਹੋਣਾਂ ਨੇ।
ਭਾਜੀ, ਮੇਰੀ ਗੱਲ ਸੁਣੋ, ਮੈਨੂੰ ਤਾਂ ਇੰਨਾ ਪਤਾ ਵਾ ਕਿ ਜਦੋਂ ਜੋੜਾ ਫਾਟਕ ਕਾਂਡ ਹੋਇਆ ਸੀਗਾ, ਰਾਤ 1:30 ਵਜੇ ਦੀ ਗੱਲ ਹੈ, 1:30, 1:45, 2 ਵਜੇ ਮੈਂ ਇੱਥੇ ਸੀ ਕੋਠੀ, ਰੋਂਦਾ ਹੋਇਆ ਅੰਦਰ ਆਇਆ ਸੀਗਾ ਤੇ ਆਂਦਿਆਂ ਪੈਰੀਂ ਹੱਥ ਲਾ ਲਏ ਸੀ ਉਹਨੇ, ਮੈਨੂੰ ਮਾਂ ਬਚਾ ਲਓ। ਇਹ ਉਹੀ Mithu Madaan ਜਿਹੜਾ ਘਰ ਛੱਡ ਕੇ ਭੱਜ ਗਿਆ ਸੀ ਉਦੋਂ, ਤੇ ਇਹਨਾਂ ਨੇ ਹੀ, ਸਿੱਧੂ ਜੋੜੇ ਨੇ ਹੀ ਉਹਨੂੰ ਬਚਾਇਆ ਸੀਗਾ। ਤੇ ਅੱਜ ਇਹਨੂੰ ਇਹ ਗੱਲਾਂ ਲੱਗ ਪਈਆਂ ਵਾ। ਕੋਈ ਹੱਦ ਹੁੰਦੀ ਕਿਸੇ ਦੀ। ਅਹਿਸਾਨ ਫਰਾਮੋਸ਼ ਇਨਸਾਨ ਜਿਹੜੇ ਹੁੰਦੇ ਨਾ, ਇਹਨਾਂ ਵਰਗਿਆਂ ਦਾ ਹੀ ਨਾਂ ਬਣਿਆ ਹੈ।
ਉਹ ਕਹਿੰਦਾ ਪਾਰਟੀ ਮੇਰੀ ਮਾਂ ਹੈ।
ਉਹ ਭਾਜੀ, ਕਿੰਨੀਆਂ ਕੁ ਮਾਵਾਂ ਬਣਾਉਣੀਆਂ, ਮੈਨੂੰ ਇਹ ਦੱਸੋ ਪਹਿਲਾਂ। ਪਾਰਟੀ ਨੇ ਅੱਜ ਤੱਕ ਟਿਕਟ ਕਿਉਂ ਨਹੀਂ ਦਿੱਤੀ ਇਹਨੂੰ? ਸਿੱਧੂ ਸਾਹਿਬ ਆਏ ਸੀ ਤੇ ਫੇਰ ਹੀ ਕੌਂਸਲ ਦੀ ਟਿਕਟ ਮਿਲੀ ਸੀ ਨਾ ਇਹਨੂੰ। ਪਹਿਲਾਂ ਪਾਰਟੀ ਨੇ ਕਿੰਨੇ ਕੁ ਟਿਕਟਾਂ ਦੇ ਦਿੱਤੀਆਂ ਤੇ ਕਿੰਨੀ ਕੁ ਵਾਰੀ ਜਿੱਤ ਗਿਆ ਸੀਗਾ? ਭਾਜੀ, ਪਤਾ ਕੀ ਹੈ, ਕਿਸੇ ਦਾ ਅਹਿਸਾਨ
ਮੇਰੀ ਮਾਂ ਪਾਰਟੀ ਖਿਲਾਫ ਬੋਲੇ, ਮੇਰੇ ਕੋਲ ਬਰਦਾਸ਼ਤ ਨਹੀਂ ਹੋਇਆ ਤੇ ਮੈਂ ਇਸ ਕਰਕੇ ਮੋਰਚਾ ਖੋਲ੍ਹਤਾ।
ਭਾਜੀ ਦੇਖੋ, ਇਹਨੂੰ ਵੀ ਮਾਂ ਕਹਿੰਦੇ ਸੀਗੇ ਕਿ ਇਹ ਵੀ ਮੇਰੀ ਮਾਂ ਵਾ, ਉਹ ਮਾਂ ਪਾਰਟੀ ਆ ਗਈ, ਕਿਉਂਕਿ ਅੱਜ ਪ੍ਰਧਾਨ ਬਣਾਤਾ। ਪ੍ਰਧਾਨ ਕਿਵੇਂ ਬਣਿਆ ਤੁਹਾਨੂੰ ਸਭ ਨੂੰ ਪਤਾ। ਇੰਨੇ ਸੀਨੀਅਰ ਬੰਦੇ ਇੱਥੇ ਹੋਣ ਦੇ ਬਾਵਜੂਦ ਉਹਨੂੰ ਅੰਮ੍ਰਿਤਸਰ ਸ਼ਹਿਰੀ ਦਾ ਪ੍ਰਧਾਨ ਬਣਿਆ, ਤੁਹਾਨੂੰ ਪਤਾ ਕਿਵੇਂ ਬਣਿਆ?
ਦੱਸੋ ਨਾ।
ਸਾਨੂੰ ਵੀ ਪਤਾ ਕਿਵੇਂ ਬਣਿਆ। ਭਾਈ ਦੇਖੋ, ਜਿਹੜੇ ਚਮਚੇ ਹੁੰਦੇ ਨਾ, ਚਮਚਿਆਂ ਨੂੰ ਕਿਤੇ ਨਾ ਕਿਤੇ ਤੇ ਅੱਗੇ ਕਰਨਾ ਹੀ ਪੈਂਦਾ ਹਨਾ। ਚਾਰ ਸ਼ਬਦ ਆਪੇ ਬੋਲ ਪਾਂਗੇ। ਸਾਨੂੰ ਲੋਕ ਕਹਿੰਦੇ ਸੀ, "ਦਾਜ ਆਏ, ਦਾਜ ਆਏ, ਦਾਜ ਆਏ।" ਸਾਨੂੰ ਇਹ
ਕਹਿੰਦੇ ਦਾਜ ਚ ਲੈ ਕੇ ਆਏ, ਇੰਝ ਤੁਹਾਡੇ ਬਾਰੇ ਕਹਿ ਰਹੇ ਨੇ।
ਇੰਝ ਹੀ, ਇੰਝ ਹੀ ਕਿਹਾ ਸੀ ਨਾ, ਲੇਕਿਨ ਦਾਜ ਵਾਲਾ ਨੇ ਅਜੇ ਤੱਕ ਕੋਈ ਟਿਕਟ ਤਾਂ ਨਹੀਂ ਲਈ। ਠੀਕ ਆ, ਅਸੀਂ ਅਹਿਸਾਨ ਫਰਾਮੋਸ਼ ਤਾਂ ਨਹੀਂ ਕਹਿਲਾਂਦੇ ਨਾ, ਵਫਾਦਾਰ ਹੀ ਕਹਿਲਾਂਦੇ ਆ ਨਾ। ਇਹਨਾਂ ਨੂੰ ਵਫਾਦਾਰੀ ਦਾ ਕੀ ਪਤਾ?
ਤੇ ਜਿਹੜਾ ਕੇਸ ਹੋਇਆ, ਜਾਇਜ਼ ਹੋਇਆ ਜੀ?
ਜਿਹੜਾ Mithu Madaan ਨੇ ਕੀਤਾ?
Mithu Madaan ਤੇ ਕੀਤਾ ਗਿਆ ਜਿਹੜਾ।
ਤੇ ਭਾਈ ਜਾਇਜ਼ ਕੀਤਾ ਜੀ, ਇਹ ਬਿਲਕੁਲ ਜਾਇਜ਼ ਕੀਤਾ।
ਪਰ ਜਿਹੜੇ ਉਹ ਕਰਪਸ਼ਨ ਦੇ ਇਲਜ਼ਾਮ ਹੋਰ ਵੀ ਲਾ ਰਹੇ ਨੇ ਕਿ ਕਰਪਸ਼ਨ ਕੀਤੀ ਹੈ ਕਹਿੰਦੇ ਜੀ ਸਿੱਧੂ ਪਰਿਵਾਰ ਨੇ।
ਭਾਜੀ, ਕਰਪਸ਼ਨ ਇਹਨੇ ਨਹੀਂ ਕੀਤੀ ਹੋਣੀ, ਸਭ ਕੀਤੀਆਂ ਕਰਪਸ਼ਨਾਂ, ਸਾਨੂੰ ਪਤਾ, ਅਸੀਂ ਚੁੱਪ ਬੈਠੇ ਹਾਂ ਬਸ। ਜਦੋਂ ਭੇਤ ਖੁੱਲਣਗੇ ਨਾ, ਸਭ ਪਤਾ ਲੱਗੇਗਾ।
ਅੱਛਾ, ਇੱਕ ਹੋਰ ਮੈਡਮ ਸਿੱਧੂ ਹੋਣਾਂ ਦੇ ਉੱਤੇ ਸੁਖਜਿੰਦਰ ਰੰਧਾਵਾ ਨੇ ਵੀ ਕੇਸ ਕੀਤਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ ਦੇਖੋ, ਉਹ ਵੱਡੇ ਲੀਡਰ ਆ, ਠੀਕ ਆ, ਮੈਂ ਇੱਕ ਛੋਟਾ ਜਿਹਾ ਨਿਮਾਣਾ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਅਜੇ। ਠੀਕ ਹੈ, ਬਾਕੀ ਜੋ ਵੀ ਆ, ਜੇ ਕੋਈ ਸੱਚਾਈ ਹੈਗੀ ਆ ਤੇ ਇੰਨਾ ਪਤਾ ਵਾ ਕਿ ਸਿੱਧੂ ਜੋੜਾ ਸੱਚ ਤੇ ਖੜਾ। ਜੇ ਕੋਈ ਸੱਚਾਈ ਹੈਗੀ ਆ ਤੇ ਇਹਨਾਂ ਨੇ ਸੱਚ ਹੀ ਬੋਲਿਆ ਹੋਣਾ।
ਅੱਛਾ, Mithu Madaan ਅੱਜ ਇੱਕ ਹੋਰ ਗੱਲ ਕਹਿੰਦੇ ਨਜ਼ਰ ਆਏ ਨੇ, ਉਹ ਕਹਿੰਦੇ ਜੀ ਮੈਂ ਵੀ ਕੇਸ ਕਰਾਂਗਾ ਜੀ, ਜੇ ਮੈਂ ਨੋਟਿਸ ਆਇਆ।
ਤੇ ਕਰ ਦੇਣ, ਪਹਿਲੇ ਜਿਹੜੇ ਉਹਨਾਂ ਤੇ ਕੇਸ ਆ, ਉਹ ਤੇ ਨਿਪਟਾਰਾ ਕਰਾ ਲੇ ਪਹਿਲਾਂ, ਜਿਹੜੇ ਹਜੇ ਤੱਕ ਕੇਸ ਚੱਲਦੇ ਪਏ ਉਹਨਾਂ ਤੇ।
ਜੋੜਾ ਫਾਟਕ 'ਚ ਕੀ ਹੋਇਆ ਸੀ ਜਰਾ ਤੁਸੀਂ ਹੁਣ ਖੁੱਲ੍ਹ ਕੇ?
ਭਾਜੀ, ਜੋੜਾ ਫਾਟਕ ਤੇ ਸਾਰੀ ਦੁਨੀਆ ਨੂੰ ਪਤਾ ਕੀ ਹੋਇਆ ਸੀ। ਸੁਮੀਤ ਜੀ, ਤੁਹਾਨੂੰ ਵੀ ਇਸ ਚੀਜ਼ ਦਾ ਪਤਾ ਕੀ ਹੋਇਆ ਸੀ।
ਤੇ ਬਚਾਅ ਕੀਤਾ ਗਿਆ ਇੱਥੋਂ।
ਤੇ ਬਚਾਅ ਕੀਤਾ ਗਿਆ, ਨਾ ਕਿਸੇ ਦੀ ਪਰਮਿਸ਼ਨ ਲਈ ਗਈ, ਨਾ ਕੁਛ ਕੀਤਾ ਗਿਆ। ਇੱਕ ਉੱਥੇ ਜਿੱਥੇ ਆਮ ਪਬਲਿਕ ਖੜੀ ਨਹੀਂ ਹੋ ਸਕਦੀ।
ਤੇ ਉਦੋਂ ਕਿਹਨੇ ਮਦਦ ਕੀਤੀ Mithu Madaan ਵਾਲਿਆਂ ਦੀ?
ਭਾਜੀ, Mithu Madaan ਦੇ ਤੇ ਹੁਣ ਸਾਰਾ ਕੰਮ ਉੱਥੇ ਇਲੀਗਲ ਹੀ ਸੀਗਾ। ਠੀਕ ਹੈ, ਜਦੋਂ ਮੈਡਮ ਨੂੰ ਪਤਾ ਲੱਗਾ ਕਿ ਇਹ ਕੰਮ ਉੱਥੇ ਲੀਗਲ, ਕੋਈ ਪਰਮਿਸ਼ਨ ਨਹੀਂ ਲਈ, ਨਾ ਐਨਓਸੀਆਂ ਕਿਸੇ ਚੀਜ਼ ਦੀਆਂ ਹੈਗੀਆਂ, ਤੇ ਭਾਜੀ ਉਦੋਂ ਤੇ ਫਿਰ ਹੁਣ ਦੇਖੋ ਗਏ ਸੀ, ਹਲਕਾ ਵਿਧਾਇਕ ਸੀਗੇ, ਠੀਕ ਹੈ, ਤੇ ਕਿਤੇ ਨਾ ਕਿਤੇ ਤੇ ਇਹਨੂੰ ਬਚਾਉਣ ਵਾਸਤੇ ਸਿੱਧੂ ਸਾਹਿਬ ਨੇ ਉਦੋਂ ਮਦਦ ਕੀਤੀ ਸੀ ਇਹਨਾਂ ਦੀ। ਤੇ ਹੁਣ ਅੱਜ ਕੱਲ੍ਹ ਉਹੀ ਬੰਦਾ ਉਹਨੂੰ ਗੱਲਾਂ ਕਰਨ ਲੱਗ ਪਿਆ।
ਹਾਂ ਬਿਲਕੁਲ ਜੀ, ਨੋਟਿਸ ਹੋ ਰਿਹਾ ਜੀ। ਬੜੀ ਜਲਦਬਾਜ਼ੀ 'ਚ ਲਿੱਤੇ ਗਏ ਡਿਸੀਜਨ ਹੈ ਜੋ ਕਿ ਕਾਂਗਰਸ ਪਾਰਟੀ ਨੂੰ ਵੀ ਨੁਕਸਾਨ ਪਹੁੰਚਾਉਣਗੇ ਤੇ ਜਿਹੜੇ ਬੰਦੇ ਗਲਤ ਆ ਉਹਨਾਂ ਦਾ ਤੇ ਰਿਜ਼ਲਟ ਸਾਹਮਣੇ ਆਏਗਾ ਹੀ। ਜਿਨ੍ਹਾਂ ਨੇ ਜੋ ਵੀ ਜਲਦਬਾਜ਼ੀ 'ਚ ਕੀਤਾ, ਬਹੁਤ ਗਲਤ ਕੀਤਾ। ਤੇ ਰਹੀ ਗੱਲ ਸਾਡੇ ਪ੍ਰਧਾਨ Mithu Madaan ਉਹਨਾਂ ਦੀ, ਦੇਖੋ ਅੱਜ Mithu Madaan ਜਿਸ ਪੋਜੀਸ਼ਨ ਤੇ ਪਹੁੰਚੇ ਆ, 100% ਸਰਦਾਰ ਨਵਜੋਤ ਸਿੰਘ ਸਿੱਧੂ ਤੇ ਮੈਡਮ NavjotKaurSidhu ਜੀ ਕਰਕੇ ਪਹੁੰਚੇ ਨੇ। ਤੇ ਜਦੋਂ ਆਪਣਾ ਹੀ ਬੱਚਾ ਜਦੋਂ ਵੱਡਿਆਂ ਨੂੰ, ਆਪਣੇ ਮਾਪਿਆਂ ਨੂੰ ਇਦਾਂ ਬੋਲੇਗਾ ਤੇ ਤੁਸੀਂ ਕੀ ਕਹੋਗੇ ਕਿਸੇ ਨੂੰ?
ਉਹ ਕਹਿੰਦੇ ਕਾਂਗਰਸ ਪਾਰਟੀ ਮੇਰੀ ਮਾਂ ਵਾ।
ਕਾਂਗਰਸ ਪਾਰਟੀ ਤੇ ਇਹ ਵੀ ਕਾਂਗਰਸ ਪਾਰਟੀ ਦੇ ਨੇ, ਇਹ ਕਿੱਥੋਂ ਦੇ ਨੇ? ਇਹ ਕਿਤੇ Mithu Madaan ਹੋਣੀ ਸਰਦਾਰ ਨਵਜੋਤ ਸਿੰਘ ਸਿੱਧੂ ਜਾਂ ਮੈਡਮ NavjotKaurSidhu ਤੋਂ ਵੱਡੇ ਲੀਡਰ ਥੋੜ੍ਹੀ ਨੇ। ਬਣਾਇਆ ਤੇ ਇਹਨਾਂ ਨੇ ਹੈ ਨਾ। ਤੇ ਤੁਸੀਂ ਕਿਸੇ ਗੱਲ ਨੂੰ ਬਿਨਾਂ ਸੋਚੇ ਸਮਝੇ, ਜਾਂਚੇ ਪੜਤਾਲੇ ਕਿਸੇ ਨੂੰ ਇਦਾਂ ਬੋਲੀ ਜਾਓਗੇ। ਇਦਾਂ ਗੱਲਾਂ ਕਰਨ ਵਾਲੀਆਂ ਤੇ ਸਾਡੇ ਕੋਲ ਵੀ ਬੜੀਆਂ। 2022 'ਚ ਕੀ ਹੋਇਆ ਸੀ? ਅਕਾਲੀ ਦਲ ਦੇ ਲੀਡਰ ਇੱਥੇ ਆਏ ਸੀ, ਉਹਨਾਂ ਦੇ ਨਾਲ ਕਿਹਦੀ ਸਾਂਝਗਾਂਠ ਹੋਈ ਸੀ? ਸਾਰਿਆਂ ਨੂੰ ਪਤਾ। ਗੱਲਾਂ ਕਰਨ ਨੂੰ ਬਹੁਤ ਜ਼ਿਆਦਾ ਨੇ, ਪਰ ਅਸੀਂ ਕਹਿੰਦੇ ਆ ਕਿ ਜੇ ਜਿੰਨਾ ਰੋਲਾ ਪਾਈਏ ਉਨਾ ਹੀ ਆਪਣੇ ਘਰ ਕਲੇਸ਼ ਬਣਦਾ। ਉਹ ਗੱਲਾਂ ਭੁੱਲ ਗਈਆਂ ਅੱਜ ਸਾਰੇ ਲੀਡਰਾਂ ਨੂੰ। ਜਿੰਨੀ ਇੱਥੇ ਸਾਡੀ ਲੀਡਰਸ਼ਿਪ ਹੈ ਕੈਪਟਨ ਅਮਰਿੰਦਰ ਸਿੰਘ ਦੇ ਧੜੇ ਦੀ, ਸਾਰੀ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਹਰਾਉਣ ਤੇ ਤੁਲੀ ਹੋਈ ਸੀ। ਇਹੋ ਕੁਛ ਹੋਇਆ ਸੀ ਤੇ ਹਰਾਇਆ ਵੀ 6000 ਵੋਟ ਤੋਂ। ਉਦੋਂ ਕਿੱਥੇ ਸੀ ਕਾਂਗਰਸ ਪਾਰਟੀ? ਉਦੋਂ ਕਿੱਥੇ ਸੀ ਮਾਂ ਪਾਰਟੀ? ਅੱਜ ਇਹ ਕਹਿੰਦੇ ਨੇ ਮੇਰੀ ਮਾਂ ਪਾਰਟੀ ਹੈ। ਉਦੋਂ ਇਹੋ ਹੀ ਲੀਡਰ ਸੀਗੇ ਜਿਨ੍ਹਾਂ ਨੇ ਮਜੀਠੀਏ ਦੇ ਨਾਲ ਰਲ ਕੇ ਤੇ ਅਕਾਲੀ ਦਲ ਨਾਲ ਰਲ ਕੇ ਤੇ ਕਾਂਗਰਸ ਨੂੰ ਹਰਾਇਆ ਸੀ। ਜੇ ਪਾਰਟੀ ਸਾਡੀ ਵੀ ਮਾਂ ਪਾਰਟੀ ਹੈ, ਤੁਸੀਂ ਜਦੋਂ ਇਦਾਂ ਗਲਤ ਕਿਸੇ ਦੀ ਸ਼ਬਦਾਵਲੀ ਵਰਤੋਗੇ ਤੇ ਉਹਦਾ ਹਰਜਾਨਾ ਵੀ ਭੁਗਤੋਗੇ।
ਕੀਤੀ ਗਈ ਹੈ ਮੈਡਮ ਖਿਲਾਫ ਬੋਲਣ।
ਉਹ ਦੇਖੋ, ਉਹਨਾਂ ਨੇ ਆਪਣਾ ਸੋਚਿਆ, ਮੈਡਮ ਨੇ ਆਪਣੀ ਜੋ ਬੇਬਾਕ ਚੀਜ਼ ਬੋਲਦੇ ਆ ਮੈਡਮ, ਉਹ ਸੱਚਾਈ ਦੇ ਤੌਰ ਤੇ ਸੱਚਾਈ ਤੇ ਚੱਲੇ ਆ, ਕਿਉਂਕਿ ਪੰਜਾਬ 'ਚ ਕੋਈ ਐਸਾ ਲੀਡਰ ਹੈਗਾ ਜਿਹੜਾ ਬੋਲ ਸਕਦਾ ਸੀ ਇਹਨਾਂ ਦੇ ਖਿਲਾਫ? ਕਿਉਂਕਿ ਸਾਰੇ ਰਲੇ ਦੇ ਸੀ ਆਪਸ ਦੇ ਵਿੱਚ। ਇੱਕ ਇਹੋ ਹੀ ਬੰਦੇ ਸੀ ਜਿਹੜੇ ਨਹੀਂ ਰਲੇ ਸੀ। ਬੋਲ ਹੀ ਉਹ ਸਕਦਾ, ਨਜ਼ਰਾਂ ਉਹ ਮਿਲਾ ਸਕਦਾ ਜਿਹਨੇ ਕੁਝ ਲਿਆਣਾ ਹੋਵੇ। ਹੋਰ ਕੋਈ ਬੋਲ ਸਕਦਾ? ਦੱਸੋ ਮੈਨੂੰ, ਅੱਜ ਤੱਕ ਬੋਲ ਕੇ ਵਿਖਾਇਆ ਕਿਸੇ ਨੇ? ਚੋਰ ਉਚੱਕਾ ਚੌਧਰੀ ਤੇ ਲੁੱਚੀ ਰੰਨ ਪ੍ਰਧਾਨ, ਉਹ ਹਿਸਾਬ ਕਹਾਵਤ ਸੁਣੀ ਨਾ ਤੁਸੀਂ, ਇਹ ਉਹੀ ਹਿਸਾਬ ਹੈ, ਕਿਉਂਕਿ ਬੋਲਣਾ ਹੀ ਕਿਸੇ ਹੋਰ ਨੇ ਨਹੀਂ ਹੈਗਾ। ਜੇ ਕੋਈ ਬੋਲਦਾ ਤੇ ਉਹਦੇ ਖਿਲਾਫ ਸਾਰੇ।
ਮੈਡਮ ਸਿੱਧੂ ਬਾਰੇ ਜੋ ਬੋਲੇ, ਉਹ ਕਹਿੰਦੇ ਮੇਰੀ ਮਾਂ ਪਾਰਟੀ, ਮਾਂ ਪਾਰਟੀ ਖਿਲਾਫ ਮੈਡਮ ਸਿੱਧੂ ਬੋਲੇ, ਮੈਂ ਇਸ ਕਰਕੇ ਏਦਾਂ।
ਮਾਵਾਂ ਹੁਣ ਪਤਾ ਦੇਖੋ, ਮਾਂ ਪਾਰਟੀ ਤੋਂ ਪਹਿਲੇ ਮਾਂ ਵੀ ਤਾਂ ਮੈਡਮ ਸਿੱਧੂ ਨੂੰ ਹੀ ਕਹਿੰਦੇ।
ਕਰਪਸ਼ਨ ਕੀਤੀ ਮੈਡਮ ਸਿੱਧੂ।
ਹੁਣ ਪਤਾ ਨਹੀਂ ਕਿਹੜੀ ਮਾਂ ਨੂੰ, ਕਿਹੜੀ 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 ਮਾਂ ਦੇ ਵੱਲ ਜਾਂਦੇ ਆ। ਪਹਿਲੇ ਮਾਂ ਪਾਰਟੀ, ਪਹਿਲੇ ਮਾਂ ਦੇ ਗੋਡੇ ਘੁੱਟਦੇ ਰਹੇ ਨਾ। ਇੱਥੋਂ ਹੀ ਸਾਰੀ ਰਾਜਨੀਤੀ ਚੱਲੀ ਹੈ। ਅੱਜ ਉਹ ਰਾਜਨੀਤੀ ਭੁੱਲ ਗਏ ਆ।
ਹਲੇ ਇੱਥੇ ਰਾਜਾ ਵੜਿੰਗ ਨੇ ਕੱਢਿਆ ਨਾ, ਕਿਉਂਕਿ ਉਹ ਤਾਂ ਆਪਣੀ ਉਪਚਾਰਕਤਾ ਕੀਤੀ ਹੈ, ਹਾਈ ਲੈਵਲ ਤੇ ਪਿਆ, ਉੱਥੋਂ ਕੋਈ ਆਪਸ਼ਨ ਆਇਆ ਹਲੇ? ਕੋਈ ਚੀਜ਼ ਨਹੀਂ ਐਸੇ ਦੀ ਆਈ ਦੀ।
ਪਰ ਜਿੱਦਾਂ NavjotKaurSidhu ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਕਾਰਨ ਕੀ ਹੈ?
ਉਹ ਇਹਨਾਂ ਨੂੰ ਤਾਂ ਸਾਰੇ ਟਾਰਗੇਟ ਕਰਦੇ ਆ, ਪਤਾ ਨਾ ਵੀ ਬੋਲਣ ਵਾਲੇ ਇਹੋ ਆ, ਚੋਰਾਂ ਨੇ ਥੋੜੀ ਬੋਲਣਾ ਹੁੰਦਾ ਵਾ। ਤੁਸੀਂ ਮੈਨੂੰ ਦੱਸੋ ਅੱਜ ਤੱਕ ਕੌਣ ਬੋਲਦਾ ਜੀ ਚੋਰਾਂ ਖਿਲਾਫ? ਜੇ ਮੈਂ
Mithu Madaan ਨੇ ਵੀ ਕਿਹਾ ਕਿ ਤੁਸੀਂ ਜਿਹੜਾ ਕਰਪਸ਼ਨ ਦੇ ਦੋਸ਼ ਲਾਏ।
ਉਹਨਾਂ ਨੇ ਆਪਣੇ ਰਾਜਾ ਵੜਿੰਗ ਜੀ ਦੇ ਕਰਕੇ ਜ਼ਿਲ੍ਹਾ ਪ੍ਰਧਾਨਗੀ ਮਿਲੀ, ਉਹਨਾਂ ਨੇ ਤੇ ਆਪਣੇ ਕਹਿਣਾ ਹੀ ਕਹਿਣਾ ਵਾ। ਉਹਨਾਂ ਨੇ ਤੇ ਮੈਡਮ ਤੇ ਟਾਰਗੇਟ ਨਹੀਂ ਕਰਨਗੇ ਤੇ ਫਿਰ ਜ਼ਿਲ੍ਹਾ ਪ੍ਰਧਾਨਗੀ ਕਮਾਉਣਗੇ।
ਕੇਸ ਵੀ ਕਰਤਾ ਉਹਨਾਂ ਤੇ।
ਫਿਰ ਕੀ ਹੋ ਗਿਆ? ਇਹੋ ਜਿਹੇ ਕੇਸ ਚੱਲਦੇ ਹੀ ਰਹਿੰਦੇ ਜੇ, ਲੀਡਰਾਂ ਦੇ ਪਰਚੇ ਕੇਸ ਚੱਲਦੇ ਹੀ ਰਹਿੰਦੇ ਆ। ਇਹ ਤੇ ਭਾਜੀ ਜਾਂਦੇ ਆ, ਇਹ ਤੇ ਭਾਜੀ ਹੁੰਦੀ ਹੈ ਰਾਜਨੀਤੀ ਦੇ ਵਿੱਚ, ਭਾਜੀ।